ਚਾਰਜ ਕਰਾਉਣ ਵਾਲਾ ਸੀ, ਫੋਨ ਨਹੀਂ ਅੱਜ ਲੱਗਦਾ ਸੀ।
Recharge ਕਰਾਉਣ ਵਾਲਾ ਸੀ?
ਹੋਰ।
ਇੱਥੋਂ ਕਰਾ ਦੇਣਾ ਸੀ ਫਿਰ।
ਇੱਥੋਂ ਤਾਂ ਫਿਰ ਕਰਾਉਣਾ ਹੀ ਸੀ, ਤੈਂ ਕਿਹਾ ਸੀ ਮੈਂ ਆਪੇ ਕਰਾ ਕੇ ਦਊਂ। ਉਹਨੇ ਕਹਿੰਦੀ ਸੀ ਮੈਂ ਕਰਾ ਕੇ ਦਊਂ, ਹੁਣ ਕੋਈ ਵੀ ਨਹੀਂ ਹਾਮੀ ਭਰਦਾ ਗਾ। ਡੈਡੀ ਤੇ ਆ ਬੱਕਰੀਆਂ ਭੇਡਾਂ ਬੱਕਰੀਆਂ ਖਰੀਦਦਾ, ਕਹਿੰਦਾ ਬੱਕਰੀਆਂ ਖਰੀਦਣੀਆਂ, ਭੇਡਾਂ ਖਰੀਦਣੀਆਂ। ਮੈਂ ਲੈ ਜਾ ਕਰ, ਹੇੜ ਹੇੜ ਕਰਦਾ ਤੇ ਆਇਆ ਕਰ। ਮੈਂ ਲੜਨ ਨੂੰ 5 ਮਿੰਟ ਲਾਉਂਦਾ, ਬਸ ਬਹਾਨਾ ਹੀ ਭਾਲਦਾ ਫਿਰ ਕੋਈ ਨਾ ਕੋਈ।
ਮੰਮੀ ਕਹਿੰਦੀ ਡੈਡੀ ਤਾਂ ਲੜਦਾ ਵਾਲਾ ਮੇਰੇ ਨਾਲ।
ਕੀ ਹਾਲ ਆ ਪੁੱਤ?
ਠੀਕ ਆ, ਠੀਕ ਆ, ਵਧੀਆ।
ਬਾਹਲੀ ਗਰਮੀ ਆ ਆਪਣੇ ਤਾਂ, ਇੱਕ ਹੀ ਰਿਕਾਰਡ ਤੋੜਤਾ।
ਈ ਤਾਲੇ ਨੇ ਵੀ ਪੱਗ ਬੰਨ੍ਹ ਲਈ ਅੱਜ।
ਚਾਰਜ ਕਰਾਉਣ ਵਾਲਾ ਸੀ, ਫੋਨ ਨਹੀਂ ਅੱਜ ਲੱਗਦਾ ਸੀ।
Recharge ਕਰਾਉਣ ਵਾਲਾ ਸੀ?
ਹੋਰ।
ਇੱਥੋਂ ਕਰਾ ਦੇਣਾ ਸੀ ਫਿਰ।
ਇੱਥੋਂ ਤਾਂ ਫਿਰ ਕਰਾਉਣਾ ਹੀ ਸੀ, ਤੈਂ ਕਿਹਾ ਸੀ ਮੈਂ ਆਪੇ ਕਰਾ ਕੇ ਦਊਂ। ਉਹਨੇ ਕਹਿੰਦੀ ਸੀ ਮੈਂ ਕਰਾ ਕੇ ਦਊਂ, ਹੁਣ ਕੋਈ ਵੀ ਨਹੀਂ ਹਾਮੀ ਭਰਦਾ ਗਾ।
ਉਹ ਚੇਤਾ ਹੀ ਭੁੱਲ ਗਿਆ ਸੀ ਤਾਂ ਅੱਜ ਦਫ਼ਤਰ ਲੱਭਦੇ ਫਿਰਦੇ ਸੀਗੇ।
ਹੈਂ?
ਅਸੀਂ ਤਾਂ ਦਫ਼ਤਰ ਲੱਭਦੇ ਸੀਗੇ।
ਕਿੱਥੇ?
ਕੰਮ ਕਰਦੇ ਸੀ ਕੋਈ।
ਅੱਛਾ ਅੱਛਾ।
ਹਾਂ।
ਮੈਂ ਤਾਂ ਕਹੀ ਜਾਨੀ ਆ, ਫੋਨ ਲਾਇਆ ਜਦੋਂ ਕਹਿੰਦੇ Recharge ਹੈ ਨਹੀਂ।
ਹਾਂ।
ਫੇਰ ਉਹਦੇ ਕੋਲੇ ਗਈ, ਫਿਰ ਉਹ ਤੋਂ ਕਰਾ ਕੇ ਲਿਆਈ, ਫਿਰ ਨੈਟ ਬੰਦ ਪਿਆ, ਨੈਟ ਨਾ ਚੱਲੇ।
ਹੂੰ। ਉਹ ਨੈੱਟ ਫਿਰ ਬੰਦ ਸੀਗਾ, ਅਸੀਂ ਤਾਂ ਘਰੇ ਲੇਟ ਆਏ ਆ।
ਮੈਨੂੰ ਯਾਦ ਨਹੀਂ ਰਿਹਾ ਵੀ ਇਹਨੂੰ ਕਹਿਣਾ ਸੀ ਨੈਟ ਦਾ ਚਲਾ ਦੇ।
ਹੈਂ?
ਇਹਨੇ ਫਿਰ ਆ ਰੱਜੀ ਨੇ ਚਲਾਇਆ ਆ ਕੇ।
ਤੈਨੂੰ ਆਉਂਦਾ ਨਹੀਂ ਹਜੇ ਨੈੱਟ ਚਲਾਉਣਾ ਫੋਨ ਤੇ?
ਨੈਟ ਨਹੀਂ ਮੈਂ ਚਲਾਇਆ ਗਾ ਅੱਜ ਤਾਂ, ਕੋਈ ਬਲੌਕ ਵੀ ਨਹੀਂ ਅੱਜ ਤਾਂ ਦੇਖਿਆ ਮੈਂ ਕੋਈ ਵੀ।
ਹੂੰ, ਅੱਛਾ, ਅੱਗੇ ਰੋਜ਼ ਬਲੌਗ ਦੇਖਦੀ ਐ?
ਮੈਂ ਤਾਂ ਰੋਜ਼ ਸਾਰੇ ਪੂਰੇ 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 ਬਲੌਕ ਵੇਖਦੀ ਆ ਸਾਰੇ।
ਹੂੰ। ਅੱਛਾ, ਹੋਰ ਕੀ ਬਣਾਇਆ ਸੀ?
ਹੁਣ ਤਾਂ ਤੇਰਾ ਪਿਓ ਵੀ ਵੇਖਦਾ, ਅੱਗੇ ਤਾਂ ਇਹਨੂੰ ਵੀ ਨਹੀਂ ਆਉਂਦੇ ਸੀ, ਹੁਣ ਤਾਂ ਇਹ ਵੀ ਵੇਖਦਾ।
ਅੱਛਾ।
ਹੂੰ।
ਡੈਡੀ ਵੀ ਚੱਕਦਾ ਫੱਟੇ ਹੈ।
ਇਹ ਤਾਂ ਹੁਣ ਕਹੂਗਾ ਵਾਕਈ ਸੱਚੀ ਗੱਲ ਆ ਬਈ ਤੂੰ ਮੇਰੇ ਨਾਲ ਵੱਧ ਲੜਦੀ ਆ ਲੈ।
ਹਾਂ।
ਹੁਣ ਵਾਕਈ ਸੱਚ ਮੰਨਦਾ, ਹੁਣ ਵਲੌਗ ਵੇਖ ਲੈਂਦਾ ਨਾ।
ਹੂੰ।
ਇੰਦਰਜੀਤ ਆਪਾਂ ਦਿਖਾਉਂਦਾ ਨਹੀਂ ਕਹਿੰਦਾ।
ਹੂੰ।
ਮੈਂ ਹੁਣ ਦੇਖੀ ਜਾਇਆ ਕਰ।
ਹੂੰ।
ਵਾਕਈ ਕਹਿੰਦਾ ਇਹ ਲੜਦੇ ਆ ਬਹੁਤ।
ਹੂੰ।
ਮੈਂ ਵਧੀਆ। ਮੈਂ ਲੜਿਆ ਕਰ ਹੈਂ?
ਟੀਵੀ ਤੇ ਲਾ ਲਿਆ ਕਰੋ। ਟੀਵੀ ਤੇ ਲਾ ਲਿਆ ਕਰੋ।
ਲਾਈਟ ਹੈ ਨਹੀਂ।
ਲਾਈਟ ਬੜੀ ਜਾਂਦੀ ਹੈ ਹੁਣ ਹਨਾ?
ਹੂੰ, ਲਾਈਟ ਗਈ ਵੀ ਆ।
ਹੂੰ।
8 ਵਜੇ ਦੀ ਲਾਈਟ ਗਈ ਆ।
ਗਰਮੀ ਗੁਰਮੀ ਕਿੰਨੀ ਕੁ ਇੱਧਰ ਨੂੰ?
ਫੁੱਲ ਗਰਮੀ।
ਹੂੰ।
ਏਸੀ ਕੱਲ ਚਾ ਕਰ ਗਏ ਉਹ ਸਰਵਿਸ।
ਅੱਛਾ।
ਬਾਹਵਾ ਨਿਕਲਿਆ ਵੇ ਜਾਲੇ ਜੂਲੇ ਜਿੰਦਗੀ ਦੇ ਅੰਦਰਲੀ ਜਾਲੀ ਚੋਂ ਤਾਂ ਚਿੱਟੀ ਚਿੱਟੀ ਕੱਢ ਗਏ।
ਅੰਦਰ ਕਿਵੇਂ ਜਾ ਵੜਿਆ ਇੰਨਾ ਗਰਦਾ?
ਬਹੁਤ ਨਿਕਲਿਆ ਗੰਦ ਜਿਹਾ, ਬਹੁਤ ਨਿਕਲਿਆ ਅੰਦਰੋਂ ਤਾਂ।
ਹੂੰ, ਅੰਦਰ ਕਿਵੇਂ ਜਾ ਵੜਿਆ ਗੰਦ ਇੰਨਾ?
ਪਤਾ ਨਹੀਂ ਇਹ ਕਾਰਨ, ਪੱਖਾ ਤਾਂ ਜਦੋਂ ਸੁੰਬਰੀ ਦਾ ਉਦੋਂ ਪੱਖਾ ਤਾਂ ਬੰਦ ਰੱਖੀਦਾ।
ਹੂੰ।
ਨਾ ਇੱਥੇ ਕਿਹੜਾ ਮਿੱਟੀ ਹੁੰਦੀ ਆ।
ਉਹ ਨਹੀਂ, ਜਦੋਂ ਆਪਾਂ ਨਾ ਫਰਸ਼ ਤੇ ਝਾੜੂ ਲਾਉਨੇ ਆ ਮੰਮੀ, ਜਦੋਂ ਫਰਸ਼ ਤੇ ਝਾੜੂ ਲਾਉਨੇ ਆ ਉਹਦਾ ਗਰਦਾ ਜਾਂਦਾ ਤਾਂ ਏਸੀ ਦੇ ਵਿੱਚ।
ਪਤਾ ਨੀ ਭਾਈ ਬਹੁਤ ਤਾਂ ਵਾਲੇ ਚੋਂ ਨਹੀਂ ਨਿਕਲਿਆ ਜਮਾਂ ਹੀ।
ਹੂੰ। ਹੋਰ ਕੀ ਬਣਾਇਆ ਸੀ ਅੱਜ?
ਅੱਜ ਬਣਾਏ ਸੀ ਬਾੜੀ ਕਰੇਲੇ।
ਹੂੰ, ਮੈਂ ਕਿਹਾ ਬਾਹਲੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ ਮੰਮੀ ਹੁਣਾਂ ਨਾਲ ਤਾਂ।
ਝਾੜੀ ਕਰੇਲੇ, ਝਾੜ ਕਰੇਲੇ।
ਹੂੰ। ਮੈਂ ਕਿਹਾ ਬਾਹਲੇ ਦਿਨ ਹੋ ਗਏ ਸੀ, ਦੋ ਤਿੰਨ ਦਿਨ ਹੋ ਗਏ ਸੀ ਗੱਲ ਹੀ ਨਹੀਂ ਹੋਈ।
ਹੋਰ ਹੁਣ ਲਾਇਆ ਹੀ ਨੀ ਗਾ, ਕੱਲ ਵੀ ਨੀ ਲੱਗਾ ਤੈਨੂੰ।
ਹੂੰ। ਹੋਰ ਕੀ ਆ, ਮੈਂ ਕਿਹਾ ਚੱਲ ਅੱਜ ਲਾਉਨੇ ਆ ਫੋਨ।
ਪਰਸੋਂ ਵੀ ਨੀ ਲੱਗਾ।
ਹੂੰ।
ਰੱਜੀ ਨੇ ਲਾਇਆ ਸੀ, ਰੱਜੀ ਕਹਿੰਦੀ ਮਗਜ ਮਾਰਾਂਗੇ ਤੇ ਤੈਂ ਚੱਕਿਆ ਨੀ ਗਾ। ਬਸ ਸਰ ਗਿਆ ਫਿਰ ਮੈਂ ਹੋ ਗਿਆ ਉਹ ਕਿਸੇ ਪਾਸੇ।
ਓਏ। ਹੂੰ, ਅੱਛਾ ਹੀ ਕੰਮ ਕੁਮ।
ਸੱਬੋ ਨੇ ਅੱਜ ਜੋਤ ਨੂੰ ਛੁੱਟੀ ਮਿਲੀ, ਅੱਜ ਘਰੇ ਆਈ ਉਹ ਜੋਤ।
ਅੱਛਾ। ਹੂੰ।
ਹੂੰ, 3-4 ਦਿਨ ਹੋ ਗਏ ਉਹਦਾ ਦਾਖਲ ਹੀ ਆ।
ਆਹੋ, ਮੈਂ ਕੀਤਾ ਸੀ ਮੈਸੇਜ ਉਹਨੂੰ, ਕਹਿੰਦੀ ਹੁਣ।
ਹੂੰ, ਅੱਜ ਕਹਿੰਦੀ ਸੀ।
ਹੂੰ।
ਸੱਬੋ ਕਹਿੰਦੀ ਸੀ ਵੀ ਅੱਜ ਆਜੂ ਘਰੇ ਸ਼ਾਮ ਨੂੰ।
ਹੋਰ ਡੈਡੀ?
ਡੈਡੀ ਆ ਪਿਆ ਡੈਡੀ।
ਹੂੰ।
ਆ ਗਈ ਲਾਈਟ।
ਕਿੱਥੇ ਪਿਆ ਡੈਡੀ?
ਆ ਗਈ ਲਾਈਟ। ਹੈਂ?
ਡੈਡੀ?
ਡੈਡੀ ਪਿਆ ਬੱਕਰੀਆਂ ਭੇਡਾਂ ਬੱਕਰੀਆਂ ਖਰੀਦਦਾ, ਕਹਿੰਦਾ ਬੱਕਰੀਆਂ ਖਰੀਦਣੀਆਂ, ਭੇਡਾਂ ਖਰੀਦਣੀਆਂ। ਮੈਂ ਲੈ ਜਾ ਕਰ, ਹੇੜ ਹੇੜ ਕਰਦਾ ਤੇ ਆਇਆ ਕਰ। ਮੈਂ ਚੱਲ ਲੈ ਕਰ, ਹੜ ਹੜ ਕਰਦਾ ਮੈਂ।
ਆ ਬੱਕਰੀਆਂ ਹੀ ਰਹਿ ਗਈਆਂ ਹੁਣ।
ਬੱਕਰੀਆਂ ਲੈ ਲਾ ਪੰਜ ਸੱਤ, ਦਸ ਬਾਰਾਂ ਭੇਡਾਂ ਲੈ ਲਾ।
ਬੱਕਰੀਆਂ ਹੀ ਰਹਿ ਗਈਆਂ ਡੈਡੀ ਨੂੰ ਕਹਿ ਹੁਣ। ਹੂੰ।
ਮੈਂ ਧਰਮੇ ਨਾਲ ਰਲਾ ਲਾ, ਦੋਨੇ ਰਲ ਜਾਓ।
ਹੂੰ। ਡੈਡੀ ਤੋਂ
ਬੱਕਰੀਆਂ ਭੇਡਾਂ ਲੈ ਕੇ ਤੇ ਗੇੜਾ ਦੇ ਆਇਆ ਕਰੋ।
ਡੈਡੀ ਤੋਂ ਵੀ ਵਿਹਲੇ ਤੋਂ ਬੈਠਿਆ ਨਹੀਂ ਜਾਂਦਾ।
ਨਾ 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 ਨਾ, ਇਹਨੂੰ ਵਿਹਲਾ ਬਹਿਣਾ ਬਹੁਤ ਔਖਾ।
ਹੂੰ।
ਇਹ ਤਾਂ ਰੱਸੇ ਨਾਲ ਬੰਨ ਕੇ ਨਾ ਬੈਠੇ।
ਹੂੰ।
ਇਹ ਨੀ ਬੈਠਣ ਵਾਲਾ ਬੰਦਾ।
ਸਹੀ ਗੱਲ ਆ।
ਇਹਨੂੰ ਕੌਣ ਬਹਾਉਣ ਵਾਲਾ, ਕੋਈ ਨੀ ਇਹਨੂੰ ਬਹਾਉਣ ਵਾਲਾ।
ਤੂੰ ਫਿਰ ਕਿਵੇਂ ਘਰੇ ਟਿਕੀ ਬੈਠੀ ਰਹਿੰਦੀ ਆ ਹੁਣ?
ਲੜਨ ਨੂੰ ਪੰਜ ਮਿੰਟ ਲਾਉਂਦਾ।
ਹੈਂ?
ਲੜਨ ਨੂੰ 5 ਮਿੰਟ ਲਾਉਂਦਾ, ਬਸ ਬਹਾਨਾ ਹੀ ਭਾਲਦਾ ਫਿਰ ਕੋਈ ਨਾ ਕੋਈ।
ਅੱਛਾ।
ਵੀ ਇਹ ਬੋਲੀ ਨੀ, ਇਹ ਲੜੀ ਨੀ, ਇਹ ਸਵੇਰ ਦੀ ਬੋਲੀ ਨੀ।
ਹੂੰ।
ਬਸ ਫਿਰ।
ਤੇ ਜਦੋਂ ਲੜਦਾ ਹੁੰਦਾ ਫੋਨ ਚਲਾ ਲਿਆ ਕਰ ਮੂਹਰ ਨੂੰ, ਐ ਕੈਮਰਾ ਮੂਹਰੇ ਕਰ ਦਿਆ ਕਰ, ਫੇਰ ਚੁੱਪ ਹੋ ਜਾਇਆ ਕਰੂ।
ਇਹ ਲੜਦਾ ਹੈਂ, ਆਹੋ।
ਫੋਨ ਦਾ ਕੈਮਰਾ ਚਲਾ ਕੇ ਨਾ ਡੈਡੀ ਕੰਨੀ ਕਰ ਦਿਆ ਕਰ।
ਹੂੰ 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 ਹੂੰ।
ਫੇਰ ਚੁੱਪ ਹੋ ਜਾਇਆ ਕਰੂਗਾ। ਹੂੰ।
ਹੂੰ, ਚੁੱਪ ਨੀ ਕਰਨਾ ਅਸੀਂ।
ਹੂੰ। ਕਿੱਧਰ ਗਿਆ ਡੈਡੀ?
ਇਹ ਤਾਂ ਹੁਣ ਇਹ ਨਹੀਂ ਕਿੱਧਰ ਗਏ ਤਾਰੇ ਹੁਣੀ?
ਤਾਰੇ ਹੁਣ ਥੱਲੇ ਆ, ਜੂੜਾ ਜਾੜਾ ਪਾਉਂਦੇ ਆ। ਡੈਡੀ ਕਿੱਥੇ ਗਿਆ?
ਗਏ ਨੇ ਅੱਜ ਪੜਨ?
ਨਹੀਂ, ਛੁੱਟੀਆਂ ਹੋ ਗਈਆਂ ਹੁਣ ਤਾਂ 10 ਦਿਨਾਂ ਦੀਆਂ।
ਅੱਛਾ।
ਹੂੰ।
ਆਹੋ, ਹੁਣ ਆਪਣੇ ਵੀ ਛੁੱਟੀਆਂ, ਆਪਣੇ ਵੀ ਉਰੇ ਰੇਡ ਪੈਂਦੀ ਆ, ਮਾਣੂਕੇ ਸਕੂਲ ਤੇ ਰੇਡ ਪਈ ਆ।
ਕਾਹਦੀ?
ਵੀ ਸਕੂਲ ਕਿਉਂ ਨਹੀਂ ਬੰਦ ਕੀਤਾ?
ਅੱਛਾ, ਛੁੱਟੀਆਂ ਕੀਤੀਆਂ ਵੀਆਂ ਸਕੂਲਾਂ ਨੂੰ?
ਹੋਰ ਆਪਣੇ ਸਾਰੇ ਸਕੂਲਾਂ ਨੂੰ ਛੁੱਟੀਆਂ, ਅਜੇ ਤਾਂ ਜੂਨ ਦੀਆਂ ਤਾਂ ਮਿਲਣੀਆਂ।
ਹੂੰ, ਗਰਮੀ ਵੱਧ ਹੋਊ ਨਾ।
ਗਰਮੀ ਵੱਧ ਆ, ਗਰਮੀ ਵੱਧ ਕਰਕੇ ਛੁੱਟੀਆਂ।
ਹੂੰ, ਲੋਕ ਤਾਂ ਆਂਡੇ ਬਣਾਈ ਜਾਂਦੇ ਆ ਫਰਸ਼ਾਂ ਤੇ, ਇੰਨੀਆਂ ਤਪਦੀਆਂ ਵਾ।
ਹੈਂ?
ਫਰਸ਼ਾਂ ਤੇ ਆਂਡੇ ਬਣਾਈ ਜਾਂਦੇ ਆ ਤੋੜ ਤੋੜ ਕੇ, ਇੰਨੀਆਂ ਗਰਮ ਆ ਫਰਸ਼ਾਂ।
ਹੂੰ, ਦੇਖਦਾ।
ਹੂੰ।
ਬਾਹਲੀ ਗਰਮੀ ਆ ਆਪਣੇ ਤਾਂ, ਇੱਕ ਹੀ ਰਿਕਾਰਡ ਤੋੜਤਾ ਹੁਣੇ ਹੁਣ।
ਹੂੰ।
ਅਜੇ ਤਾਂ ਮੀਂਹ ਪੈਣੇ ਆ, ਹਜੇ ਤਾਂ ਮੀਂਹ ਪਊਗਾ।
ਉਹ ਡੈਡੀ ਨੂੰ ਕਹ ਘਰੇ ਹੀ ਰੱਖਿਆ ਕਰ ਡੈਡੀ ਨੂੰ, ਗਰਮੀ ਬਾਹਲੀ ਆ ਹੁਣ।
ਫੇਰ ਜਾ ਕੇ। ਡੈਡੀ ਨੂੰ ਤਾਂ ਨਿਕਲਣ ਦਿੰਦੀ ਨੀ, ਅੱਜ ਤਾਂ ਸਾਰਾ ਦਿਨ ਏਸੀ 'ਚ ਹੀ ਰੱਖਿਆ, ਅਸੀਂ ਤਾਂ ਉਧਰ ਬੈੱਡ ਤੇ ਹੀ ਬਸ ਪਏ ਰਹੇ, ਏਸੀ ਛੱਡ ਕੇ ਫਿਰ ਪੱਖਾ ਛੱਡ ਲਿਆ।
ਆਹ, ਵਧੀਆ ਗੱਲ ਆ।
ਬਾਹਰੋਂ ਬਾਹਰ ਬਾਹਰ ਬੰਦ ਕਰ ਦੇਈਦਾ।
ਹੂੰ।
ਤੇ ਬਸ ਬੈੱਡ ਤੇ ਹੀ ਰਹੇ ਆ ਤਾਂ ਸਾਰਾ ਦਿਨ।
ਕਿੱਥੇ ਆ ਡੈਡੀ?
ਆ ਪਿਆ ਲੈ ਡੈਡੀ ਵੀ। ਓਏ ਓਏ। ਓਏ ਫੇਰ ਲੈ।
ਹੁਣ ਤਾਂ ਰਾਤ ਨੂੰ ਨਹੀਂ ਚਲਾਉਂਦੇ ਏਸੀ?
ਹੈਂ? ਚਲਾਉਣਾ ਚੱਲ ਪਿਆ, ਲਾਈਟ ਆ ਗਈ ਹੁਣ।
ਹਾਂ ਡੈਡੀ, ਸਤਿ ਸ੍ਰੀ ਅਕਾਲ।
ਹਾਂ ਬਤਾ।
ਕਿਵੇਂ ਹੋ?
ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ?
ਕਿੱਧਰ ਗਏ? ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹੂੰ।
ਹੂੰ।
ਠੀਕ ਠਾਕ ਬਈ।
ਕਾਇਮ ਆ ਸਿਹਤਾਂ?
ਹੋਰ ਬਿਲਕੁਲ।
ਹੂੰ।
ਹੋਰ ਕਿਵੇਂ ਆ?
ਠੀਕ ਠਾਕ ਆ।
ਹੂੰ।
ਹੋਰ?
ਅੱਜ ਨੂੰ ਇੰਨੇ ਫੋਨ ਲਾਏ।
ਓਏ ਅਸੀਂ ਕੰਮ ਕਰਦੇ ਸੀ।
ਅੱਛਾ।
ਕੰਮ ਕਰਦੇ ਸੀ ਕੰਮ।
ਠੀਕ ਆ, ਠੀਕ ਆ।
ਹੂੰ, ਹੋਰ?
ਹੋਰ ਮੁੰਡੇ?
ਹੋਰ ਠੀਕ ਆ, ਘਰੇ ਹੀ ਰਿਹਾ ਕਰੋ ਹੁਣ, ਗਰਮੀ ਬਹੁਤ ਆ।
ਹਾਂ, ਇਹ ਗਰਮੀ ਦਾ ਬਹੁਤ ਆ।
ਹਾਂ, ਹੁਣ ਹੈ ਨਹੀਂ।
ਹੋਰ ਮਾਸੜ ਮਾਸੀ ਠੀਕ ਆ?
ਹਾਂ, ਸਾਰੇ ਠੀਕ ਆ ਇੱਧਰ ਤਾਂ।
ਹੂੰ।
ਹੂੰ, ਮੰਮੀ ਕਹਿੰਦੀ ਡੈਡੀ ਤਾਂ ਲੜਦਾ ਵਾਲਾ ਮੇਰੇ ਨਾਲ। ਹੈਂ?
ਲੜਨਾ ਕਾਹਤੋਂ ਆ?
ਹੋਰ ਇਹ ਕਹਿੰਦੀ ਮੈਂ ਹੁਣ ਕਹਿੰਦੀ ਬਲੌਗ ਦੇਖਦਾ ਹੁੰਦਾ ਡੈਡੀ ਨਾਲ। ਹੂੰ।
ਅੱਛਾ।
ਹੋਰ?
ਹੂੰ।
ਹੂੰ।
ਹੋਰ ਬੇਟਾ?
ਹੋਰ ਠੀਕ ਆ, ਵਧੀਆ ਡੈਡੀ।
ਹੋਰ ਠੀਕ ਆ?
ਹਾਂ, ਪਾਣੀ ਪੂਣੀ ਵੱਧ ਪੀਆ ਕਰੋ ਹੁਣ ਤੁਸੀਂ, ਗਰਮੀ ਬਾਹਲੀ ਆ।
ਉਹ ਪਾਣੀ ਦਾ ਇੰਨਾ ਪੀਦਾ ਨਾ ਮੈਂ ਢਿੱਡ ਪਾਟਣ ਵਾਲਾ।
ਹੂੰ, ਪਾਣੀ ਵਧੀਆ।
ਤੇ ਭੁੱਖ ਭੁੱਖ ਤਾਂ ਲੱਗਦੀ ਨਹੀਂ ਹੈਂ।
ਪਾਣੀ 'ਚ ਚਾਹੇ ਗਲੂਕੋਸ ਪਾ ਲਿਆ ਕਰੋ ਥੋੜ੍ਹਾ, ਇੱਕ ਚਮਚਾ ਗਲੂਕੋਸ ਪਾ ਕੇ ਜਾਂ ਪਾਣੀ 'ਚ।
ਠੀਕ ਆ।
ਹੂੰ।
ਹੂੰ।
ਹੋਰ?
ਬਸ ਹੋਰ ਠੀਕ ਆ ਪੁੱਤ।
ਹੂੰ।
ਸਵੇਰੇ ਉਹ ਬੰਟੀ ਦਾ ਮਾਮਾ ਮਾਰਾ ਦਾ ਭੋਗ ਆ ਕੱਲ੍ਹ ਨੂੰ, ਉੱਥੇ ਜਾ ਕੇ ਆਉਣਾ।
ਅੱਛਾ। ਠੀਕ ਆ। ਕਿਹੜਾ ਦੁੱਗਰੀ?
ਹੂੰ।
ਲਹਾਰੇ?
ਨਹੀਂ, ਪਰੇ ਲੋਹਾਰੇ, ਲੋਹਾਰੇ।
ਲਹਾਰੇ, ਲਹਾਰੇ, ਅੱਛਾ।
ਹੂੰ।
ਹੋਰ? ਹੋਰ ਠੀਕ ਆ, ਵਧੀਆ ਡੈਡੀ।
ਅੱਛਾ, ਜੀ ਲੱਗਿਆ?
ਬਸ ਠੀਕ ਆ।
ਹੂੰ। ਅੱਛਾ।
ਕਿਤੇ ਕਿਤੇ ਮਾਂ ਬੈਠੀ ਆ।
ਅੱਛਾ।
ਹੋਰ?
ਬਈ ਜਿਹੜੀ ਮਾਂ
ਹੋਰ ਬੇਟਾ?
ਹੋਰ ਠੀਕ ਆ।
ਫੇਰ ਕੀ ਹੋ ਗਿਆ?
ਪੈ ਜਾਊਗਾ।
ਹਾਂ।
ਮਾਂ ਨੂੰ।
ਚਲੋ, ਕੋਈ ਗੱਲ ਨਹੀਂ।
ਹਾਂ।
ਗੁੱਡ, ਸ਼ਾਬਾਸ਼।
ਹੋਰ ਆ ਲੈ, ਕਰ ਲਓ ਗੱਲ ਭੈਣੇ ਨਾਲ।
ਹਾਂ
ਹਾਂਜੀ, ਸਤਿ ਸ਼੍ਰੀ ਅਕਾਲ, ਕਿੱਦਾਂ?
ਕੀ ਹਾਲ ਆ ਪੁੱਤ?
ਠੀਕ ਆ, ਠੀਕ ਆ, ਵਧੀਆ।
ਠੀਕ ਆ?
ਹਾਂਜੀ, ਹਾਂਜੀ, ਠੀਕ ਆ।
ਦਵਾਈ ਤਾਂ ਚੱਲਦੀ ਆ ਜੀ ਬੇਟੇ?
ਹਾਂਜੀ, ਚੱਲਦੀ ਆ।
ਹੋਰ ਤਕਲੀਫ ਤਾਂ ਨਹੀਂ ਕੋਈ?
ਮਾੜੀ ਮੋਟੀ ਹੁੰਦੀ ਆ, ਠੀਕ ਹੋ ਜੂ, ਕੋਈ ਨਾ।
ਅੱਛਾ ਪੁੱਤ, ਕੋਈ ਗੱਲ ਨਹੀਂ। ਹੋਰ?
ਹੋਰ ਠੀਕ ਆ।
ਤਾਰੇ ਹੋਣੀ?
ਤਾਰੇ ਹੋਣੀ ਥੱਲੇ ਆ।
ਇੰਨੇ ਤੁਹਾਨੂੰ ਅੱਜ ਫੋਨ ਲਾਏ, ਬਾਕੀ ਕਿਸੇ ਨੇ ਨਹੀਂ ਚੱਕਿਆ, ਨਾ ਤੂੰ ਚੱਕਿਆ।
ਚਾਰਜ ਹੈ ਨਹੀਂ ਸੀ ਘਰੋਂ, ਇੱਧਰ ਆਂਦੇ ਪੈਸੇ
ਪਤਾ ਨਹੀਂ, ਮੈਂ ਤਾਂ ਠੀਕ ਨਹੀਂ ਸੀ, ਪਈ ਸੀ।
ਚਾਰਜ ਕਰਾਓ।
ਚਲੋ ਕੋਈ ਗੱਲ ਨਹੀਂ, ਠੀਕ। ਹੋਰ ਬੇਟਾ?
ਬਸ ਠੀਕ ਆ ਡੈਡੀ।
ਅਮਰਤ ਠੀਕ ਠਾਕ ਆ? ਅਮਰਤ
ਅਮਰਤ ਵੀ ਥੱਲੇ ਹੀ ਆ, ਹਾਂਜੀ, ਠੀਕ ਨੇ।
ਵੋਟਾਂ ਅਗਾਂਹ ਹੋ ਗਈਆਂ ਉਹਨਾਂ ਦੀਆਂ?
ਨਹੀਂ, ਪਤਾ ਨਹੀਂ ਅਜੇ ਮੈਨੂੰ ਤਾਂ। ਉਹ ਤਾਂ ਪਈ ਸੀ ਸਵੇਰ ਦੀ।
ਅੱਛਾ।
ਵੀ ਰੀਚਾਰਜ ਕਰਾ ਦੇ। ਤੇ ਕਹਿੰਦਾ ਮੇਰਾ ਚੇਤਾ ਭੁੱਲ ਗਿਆ, ਹਾਰ ਕੇ ਫਿਰ ਮੋਦੇ ਤੋਂ ਕਰਾ ਕੇ ਲਿਆਏ। ਫੇਰ ਵੀ ਨੈਟ ਬੰਦ ਆ ਵੀ। ਰੱਜੀ ਆਈ, ਉਹਨੇ ਕੀਤਾ ਠੀਕ।
ਕਿਉਂ ਦੇਖੋ ਬਈ, ਤਾਲੇ ਨੇ ਵੀ ਪੱਗ ਬੰਨ੍ਹ ਲਈ ਅੱਜ। ਤਾਲੇ, ਉਹ ਸ਼ੀਸ਼ੇ 'ਚ ਦੇਖ ਖੜ੍ਹਾ ਹੋ ਕੇ। ਦੇਖ ਤਾਲੇ, ਸ਼ੀਸ਼ੇ 'ਚ ਹੌਲੀ ਕਿਤੇ ਨੇ ਖੜ੍ਹਾ ਹੋ ਕੇ ਦੇਖ। ਦੇਖ ਕਿਉਂ, ਦੇਖਿਆ ਸੋਹਣੀ ਲੱਗਦੀ ਐ? ਹੈਂ? ਐ ਨਾ ਕਰ, ਇਹਨੇ ਢਹਿ ਜਾਣਾ। ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ, ਇੱਧਰ ਨੂੰ ਮੂੰਹ ਕਰ ਯਾਰ, ਸੋਹਣੀ ਕਿੰਨੀ ਲੱਗਦੀ ਆ ਉਹ ਪੱਗ। ਓਏ ਤੇ ਇੱਧਰ ਨੂੰ ਮੂੰਹ ਤਾਂ ਕਰ, ਉਹ ਮੇਰੇ ਕੰਨੀ ਮੂੰਹ ਕਰ। ਉਹ ਯਾਰ, ਇਹਨਾਂ ਨੂੰ ਦਿਖਾ ਸਾਰਿਆਂ ਨੂੰ, ਦੇਖ, ਸਾਰੇ ਦੇਖਣਗੇ। ਦੇਖਿਆ ਤੂੰ ਕਿੰਨਾ ਸੋਹਣਾ ਲੱਗਦਾ ਪੱਗ ਬੰਨ੍ਹ ਕੇ, ਹੈਂ ਓਏ, ਹੈਨਾ? ਸੋਹਣੀ ਲੱਗਦੀ ਆ ਤੈਨੂੰ ਪੱਗ? ਸੋਹਣੀ ਲੱਗਦੀ ਆ ਤੈਨੂੰ, ਹੈਂ? ਇੱਧਰ ਜਾ।
ਹੈਲੋ।